ਖੇਤਰ ਦੇ ਸ਼ਿਵ ਮੰਦਰ ਟੇਡੇਵਾਲ ਪੱਤੀ ਵਿਖੇ ਸ਼ਿਵ ਭੋਲੇ ਵੈਲਫੇਅਰ ਕਲੱਬ ਵੱਲੋਂ ਅੱਜ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਦਕਿ ਇਸ ਮੌਕੇ ਸੰਸਥਾ ਇਨਸਾਨੀਅਤ ਪਹਿਲਾਂ ਵੱਲੋਂ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਧਾਰਮਿਕ ਸ਼ਖਸੀਅਤ ਆਚਾਰੀਆ ਨੀਲਕੰਠ ਕੌਸ਼ਲ ਦੇ ਵੱਲੋਂ ਕੀਤਾ ਗਿਆ, ਜਦਕਿ ਖੂਨਦਾਨੀਆਂ ਨੂੰ ਇਨਸਾਨੀਅਤ ਪਹਿਲਾਂ ਸੰਸਥਾ ਤੇ ਜ਼ਿਲ੍ਹਾ ਭਾਜਪਾ ਰੂਪਨਗਰ ਦੇ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਨੇ ਪ੍ਰਸ਼ੰਸਾ ਪੱਤਰ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਮੁੱਖ ਸੇਵਾਦਾਰ ਸ਼ਿੰਦਰਪਾਲ ਚੌਹਾਨ ਦੁਬਈ ਦੀ ਅਗਵਾਈ ਹੇਠ ਲਗਾਏ ਗਏ ਕੈਂਪ ਦਾ ਉਦਘਾਟਨ ਕਰਨ ਮੌਕੇ ਸੰਬੋਧਨ ਕਰਦਿਆਂ ਆਚਾਰੀਆ ਨੀਲਕੰਠ ਕੌਸ਼ਲ ਨੇ ਆਖਿਆ ਕਿ ਖੂਨਦਾਨ ਇੱਕ ਅਨਮੋਲ ਦਾਤ ਹੈ, ਜਿਸ ਕਰਕੇ ਇਸ ਦੀ ਇੱਕ ਬੂੰਦ ਨਾਲ ਕਿਸੇ ਮਨੁੱਖ ਦੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਉਹਨਾਂ ਆਖਿਆ ਕਿ ਦੂਜਿਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਣ ਵਾਲਾ ਅਤੇ ਜ਼ਰੂਰਤਮੰਦਾਂ ਦੀ ਸੇਵਾ ਕਰਨ ਵਾਲਾ ਮਨੁੱਖ ਨੂੰ ਹੀ ਸਹੀ ਮਾਇਨੇ 'ਚ ਮਹਾਨ ਮੰਨਿਆ ਜਾਂਦਾ ਹੈ, ਜਿਸ ਕਰਕੇ ਸਾਨੂੰ ਅਜਿਹੇ ਨੇਕ ਕਾਰਜਾਂ 'ਚ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਦੌਰਾਨ ਉਹਨਾਂ ਨੇ ਸੰਸਥਾ ਇਨਸਾਨੀਅਤ ਪਹਿਲਾਂ ਵੱਲੋਂ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਦੀ ਅਗਵਾਈ 'ਚ ਲਗਾਏ ਗਏ ਅੱਖਾਂ ਦੇ ਮੁਫਤ ਜਾਂਚ ਕੈਂਪ ਲਈ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਇਸ ਤੋਂ ਪਹਿਲਾਂ ਖੂਨਦਾਨ ਕੈਂਪ ਦੌਰਾਨ ਸਰਕਾਰੀ ਹਸਪਤਾਲ ਰੂਪਨਗਰ ਤੋਂ ਪਹੁੰਚੀ ਟੀਮ ਵੱਲੋਂ 105 ਵਿਅਕਤੀਆਂ ਤੋਂ ਖੂਨ ਇਕੱਤਰ ਕੀਤਾ ਗਿਆ, ਜਿਨ੍ਹਾਂ ਨੂੰ ਜ਼ਿਲ੍ਹਾ ਭਾਜਪਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਨੇ ਪ੍ਰਸ਼ੰਸਾ ਪੱਤਰ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਬੋਲਦਿਆਂ ਲਾਲਪੁਰਾ ਨੇ ਆਖਿਆ ਕਿ ਮਨੁੱਖਤਾ ਦੀ ਭਲਾਈ ਤੋਂ ਵੱਡਾ ਕੋਈ ਹੋਰ ਕਾਰਜ ਨਹੀਂ ਹੋ ਸਕਦਾ, ਜਿਸ ਕਰਕੇ ਹਰ ਇਨਸਾਨ ਨੂੰ ਅਜਿਹੇ ਕੰਮਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਮਾਨਵਤਾ ਦੀ ਭਲਾਈ ਲਈ ਅੱਗੇ ਆਉਣਾ ਚਾਹੀਦਾ ਹੈ। ਇਸ ਪ੍ਰਕਾਰ ਨਾਲ ਜਿੱਥੇ ਉਸ ਦਾ ਆਪਣਾ ਭਲਾ ਹੋਵੇਗਾ, ਉੱਥੇ ਜ਼ਰੂਰਤਮੰਦਾਂ ਦਾ ਵੀ ਕਲਿਆਣ ਹੋਵੇਗਾ। ਇਸ ਤੋਂ ਪਹਿਲਾਂ ਅੱਖਾਂ ਦੇ ਮੁਫਤ ਜਾਂਚ ਕੈਂਪ ਦੌਰਾਨ ਰੂਪਨਗਰ ਸਥਿਤ ਸ਼ਰਮਾ ਅੱਖਾਂ ਦੇ ਹਸਪਤਾਲ ਤੋਂ ਪਹੁੰਚੇ ਡਾਕਟਰ ਪਵਨ ਸ਼ਰਮਾ ਤੇ ਆਧਾਰਿਤ ਟੀਮ ਵੱਲੋਂ 505 ਤੋਂ ਵੱਧ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਗਈ ਅਤੇ ਲੋੜਵੰਦਾਂ ਨੂੰ ਮੁਫਤ ਦਵਾਈਆਂ ਅਤੇ ਐਨਕਾਂ ਵੀ ਪ੍ਰਦਾਨ ਕੀਤੀਆਂ ਗਈਆਂ। ਇਸ ਮੌਕੇ ਕੈਂਪ ਦੌਰਾਨ ਆਏ ਹੋਏ ਮਰੀਜ਼ਾਂ ਨੂੰ ਬੂਟਿਆਂ ਦਾ ਪ੍ਰਸ਼ਾਦ ਵੀ ਵੰਡਿਆ ਗਿਆ। ਬਿਊਰੋ ਰਿਪੋਰਟ, Mera Punjab News.
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਨਾ ਚਾਹੁੰਦਾ ਟੇਡੇਵਾਲ ਦੀ ਪੰਚਾਇਤ ਦਾ, ਖਾਸ ਕਰਕੇ ਰੋਸ਼ਨ ਲਾਲ ਜੀ ਦਾ, ਜਿਨ੍ਹਾਂ ਨੇ ਕਿ ਇਹ ਇੰਨਾ ਵੱਡਾ ਉਦਮ ਜਿਹੜਾ ਹੈਗਾ ਆ ਪਿੰਡ ਦੇ ਵਿੱਚ ਕਰਾਇਆ। ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ ਹੈ ਕਿ ਹਾਲੇ 2.5-3 ਘੰਟੇ ਹੀ ਹੋਏ ਨੇ ਤੇ ਅਸੀਂ ਅਪਰੋਕਸੀਮੇਟਲੀ 450 ਦੇ ਕਰੀਬ ਮਰੀਜ਼ ਜਿਹੜੇ ਹੈਗੇ ਉਹਨਾਂ ਦਾ ਚੈੱਕਅਪ ਹੋ ਚੁੱਕਾ ਹੈਗਾ ਜੀ। ਦੁੱਖ ਵਾਲੀ ਗੱਲ ਹੈ ਕਿ ਮੈਂ ਅੱਜ ਵੀ ਜਦੋਂ ਕੈਂਪ ਦੇ ਵਿੱਚ ਡਾਕਟਰ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤਾਂ ਉਹ ਦੱਸ ਰਹੇ ਸੀਗੇ ਕਿ ਬਹੁਤ ਸੇ ਐਸੇ ਪੇਸ਼ੈਂਟ ਹੈ ਜਿਹੜੇ ਮੋਤੀਆ ਦੇ ਨਾਲ ਅਫੈਕਟਡ ਨੇ ਔਰ ਉਹਨਾਂ ਨੂੰ ਸਰਜਰੀ ਦੀ ਰਿਕੁਆਇਰਮੈਂਟ ਹੈ। ਔਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹ ਵਿਚਾਰਿਆਂ ਨੇ ਉਹਨਾਂ ਦੇ ਲਈ ਇਹ ਪਹਿਲਾ ਚੈੱਕਅਪ ਕੈਂਪ ਸੀਗਾ, ਅੱਜ ਤੱਕ ਅੱਖਾਂ ਚੈੱਕ ਕਰਾਈਆਂ ਹੀ ਨਹੀਂ। ਸੋ ਇਹ ਇੱਕ ਜਿਹਨੂੰ ਕਹਿੰਦੇ ਵੀ ਸਾਡਾ ਇਲਾਕੇ ਦੇ ਵਿੱਚ ਇਹ ਬੜੀ ਦੁਖਦਾਈ ਗੱਲ ਹੈ ਜੀ ਕਿ ਸਾਡਾ ਇਲਾਕਾ ਪਿਛਲੇ 75 ਸਾਲ ਤੋਂ ਜਿਹੜਾ ਇੱਕ ਅੱਛੀ ਮੈਡੀਕਲ ਫੈਸਿਲਿਟੀ ਲਈ ਤਰਸ ਰਿਹਾ ਹੈਗਾ। ਸਰਕਾਰਾਂ ਲੋਕ ਉਮੀਦ ਨਾਲ ਬਣਾਉਂਦੇ ਨੇ, ਹਰ ਤਰ੍ਹਾਂ ਦੀ ਸਰਕਾਰ ਲੋਕਾਂ ਨੇ ਬਣਾਈ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਰਕਾਰ ਨੇ ਇਨਸਾਨੀਅਤ ਦੀ ਸੇਵਾ ਪ੍ਰਤੀ ਕਦੀ ਸੋਚਿਆ ਹੋਵੇ। ਸਾਡੀ ਸੰਸਥਾ ਇਨਸਾਨੀਅਤ ਪਹਿਲੋਂ ਜਿਹੜੀ ਹੈਗੀ ਹੈ, ਉਹ ਹਮੇਸ਼ਾ ਤਤਪਰ ਰਹੀ ਹੈ। ਸਾਡਾ ਇੱਕੋ ਹੀ ਮਿਸ਼ਨ ਰਿਹਾ ਕਿ ਬਿਨਾਂ ਭੇਦਭਾਵ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਹੈਗਾ ਇਨਸਾਨੀਅਤ ਦੀ ਸੇਵਾ ਕਰਨੀ ਹੈ। ਔਰ ਮੈਨੂੰ ਮਾਣ ਹੈ ਕਿ ਮੈਂ ਉਸ ਪਾਰਟੀ ਦਾ ਵੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ, ਭਾਰਤੀ ਜਨਤਾ ਪਾਰਟੀ ਵਿੱਚ, ਜਿੱਥੇ ਸਾਨੂੰ ਸਿਖਾਇਆ ਜਾਂਦਾ ਹੈ ਕਿ ਸੇਵਾ ਹੀ ਸੰਗਠਨ ਹੈ। ਸੋ ਜਿਸ ਪਾਰਟੀ, ਜਿਸ ਪੋਲੀਟੀਕਲ ਸਿਸਟਮ ਨੂੰ ਮੈਂ ਰਿਪਰੈਜ਼ੈਂਟ ਕਰਦਾ, ਉੱਥੇ ਵੀ ਸੇਵਾ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਮੈਂ ਬਚਪਨ ਤੋਂ ਹੀ, ਮੇਰੇ ਪਿਤਾ ਜੀ ਨੇ, ਮੇਰੀ ਮਾਤਾ ਜੀ ਨੇ, ਮੇਰੀ ਦਾਦੀ ਨੇ, ਮੇਰੇ ਨਾਨਾ ਨਾਨੀ ਜੀ ਨੇ ਹਮੇਸ਼ਾ ਜਦੋਂ ਵੀ ਮੈਨੂੰ ਬੈਠੇ ਨੇ ਪਰਿਵਾਰ 'ਚ ਗੱਲ ਹੋਈ, ਉਹਨਾਂ ਨੇ ਹਮੇਸ਼ਾ ਇੱਕੋ ਗੱਲ ਕਹੀ ਵੀ ਆਦਮੀ ਦੇ ਵਿੱਚ, ਇਨਸਾਨ ਦੀ ਜਿਹੜੀ ਅਸਲ ਕਮਾਈ ਹੈ, ਉਹ ਲੋਕਾਂ ਦਾ ਪਿਆਰ ਔਰ ਸੇਵਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਦੀ, ਸਾਰੇ ਪੰਚਾਇਤ ਦਾ ਧੰਨਵਾਦ ਕਰਨਾ ਚਾਹੁੰਦਾ। ਆਲੇ ਦੁਆਲੇ ਜਿਹੜੇ ਪੇਸ਼ੈਂਟਸ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਕੋਈ ਵੀ ਸੰਸਥਾ ਜਿਹੜੀ ਹੈ ਉਹ ਐਫਰਟ ਤਾਂ ਕਰ ਸਕਦੀ ਹੈ, ਉੱਦਮ ਤਾਂ ਕਰ ਸਕਦੀ ਹੈ, ਪਰ ਉਸ ਉੱਦਮ ਨੂੰ ਬੂਰ ਤਾਂ ਹੀ ਲੱਗਦਾ ਜੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਹੋਵੇ।
ਹਲਣ ਸਾਹਿਬ, ਬੇਨਤੀ ਇਹ ਹੈ, ਸਭ ਤੋਂ ਪਹਿਲਾਂ ਤਾਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ। ਦੂਜੀ ਗੱਲ ਇਹ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਹੈ, ਅੱਛਾ ਕੰਮ ਕਰਕੇ ਅੱਛਾ ਹੀ ਲੱਗੇਗਾ, ਕਿਉਂਕਿ ਕੁਦਰਤ ਦੀ ਕਿਰਪਾ ਦੇ ਨਾਲ ਸਾਨੂੰ ਭਾਈ ਸਾਹਿਬ ਇੰਨੇ ਸਟਰੋਂਗ ਮਿਲੇ ਹੈ, ਸਰਦਾਰ ਅਜੇਵੀਰ ਸਿੰਘ ਜੀ ਲਾਲਪੁਰਾ। ਇਹਨਾਂ ਦੀ ਕੋਸ਼ਿਸ਼ ਸਦਕਾ, ਇਹਨਾਂ ਦੀ ਜਿਹੜੀ ਸੰਸਥਾ ਇਨਸਾਨੀਅਤ ਪਹਿਲਾਂ, ਇਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਆਹ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ। ਸਬੱਬ ਦੇ ਨਾਲ ਸਾਡੇ ਮੰਦਿਰ ਦੇ ਵਿੱਚ ਕਥਾ ਚੱਲਦੀ ਸੀ, ਬੜਾ ਅੱਛਾ ਜਿਹੜਾ ਉਹ ਸਾਨੂੰ ਰਿਸਪੌਂਸ ਮਿਲਿਆ ਹੈ। ਜਿਸ ਤਰ੍ਹਾਂ ਦੱਸਿਆ ਹੈ ਕਿ ਤਕਰੀਬਨ ਮੈਨੂੰ ਲੱਗਦਾ ਵੀ 400 ਪਲੱਸ ਤੋਂ ਜਿਹੜਾ ਹੈ ਅੱਖਾਂ ਦਾ ਚੈੱਕਅਪ ਹੋ ਚੁੱਕਿਆ ਜਾਂ ਹੋ ਰਿਹਾ ਹੈ ਮਰੀਜ਼ਾਂ ਦਾ। ਇਸ ਤੋਂ ਇਲਾਵਾ ਸਾਡਾ ਜਿਹੜਾ ਸ਼ਿਵ ਭੋਲੇ ਵੈਲਫੇਅਰ ਕਲੱਬ ਹੈ, ਉਹਨਾਂ ਨੇ ਕੋਸ਼ਿਸ਼ ਕਰਕੇ ਜਿਹੜਾ ਅੱਜ ਖੂਨਦਾਨ ਦਾ ਵੀ ਜਿਹੜਾ ਹੈ ਕੈਂਪ ਲਾਇਆ ਹੈ, ਉਹ ਵੀ 70 ਪਲੱਸ ਤੱਕ ਹੋ ਚੁੱਕਿਆ ਹੈ। ਸਾਨੂੰ ਉਮੀਦ ਹੈ ਕਿ 100 ਪਲੱਸ ਜਿਹੜਾ ਹੈ ਉਹ ਵੀ ਜਿਹੜਾ ਡੋਨਰ ਜਿਹੜੇ ਉਹ ਆ ਚੁੱਕੇ ਆ ਰਹੇ ਹੈ। ਸੋ ਇਸ ਕਰਕੇ ਅੱਛਾ ਕੰਮ ਕਰਦੇ ਹੋਏ ਇੰਨੀ ਖੁਸ਼ੀ ਹੁੰਦੀ ਹੈ ਕਿ ਮੈਂ ਤਾਂ ਇਹ ਸਮਝਦਾ ਹਾਂ ਕਿ ਜਿਵੇਂ ਅੱਜ ਨੌਜਵਾਨ ਖੂਨ ਦੇ ਰਹੇ ਹੈ, ਤਾਂ ਉਹ ਖੂਨ ਜਿਹੜਾ ਹੈ ਉਹ ਲਿਫਾਫਿਆਂ ਵਿੱਚ ਨਹੀਂ ਜਾ ਰਿਹਾ, ਸਾਨੂੰ ਤਾਂ ਇਹ ਲੱਗਦਾ ਵੀ ਸਾਡੇ ਸਰੀਰ ਅੰਦਰ ਆ ਰਿਹਾ, ਇੰਨੀ ਐਨਰਜੀ ਆ ਰਹੀ ਹੈ। ਕਿਉਂਕਿ ਹਮੇਸ਼ਾ ਹੀ ਜਦੋਂ ਪਰਮਾਤਮਾ ਦੀ ਜੇ ਖੁਸ਼ੀ ਲੈਣੀ ਹੋਵੇ ਤਾਂ ਉਹ ਸੇਵਾ ਵਿੱਚ ਮਿਲਦੀ ਹੈ, ਨਾ ਕਿ ਕਿਸੇ ਹੋਰ ਗੱਲ ਦੇ ਵਿੱਚ। ਸੋ ਮੈਂ ਆਪ ਜੀ ਦਾ ਵੀ, ਤੁਸੀਂ ਵੀ ਸਾਨੂੰ ਕਵਰ ਕਰਨ ਆਏ ਹੋ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿੰਨੀ ਵੀ ਸੰਗਤ ਆਈ ਹੈ ਸਾਡੇ ਨਗਰ ਦੇ ਵਿੱਚ ਸ਼ਿਵ ਭੋਲੇ ਕਲੱਬ ਦੇ ਸੱਦੇ ਤੇ ਜਾਂ ਇਨਸਾਨੀਅਤ ਪਹਿਲਾਂ ਦੇ ਸੱਦੇ ਤੇ ਜਿੰਨੇ ਵੀ ਮਰੀਜ਼ ਆਏ ਹੈ, ਸੰਗਤ ਦੇ ਰੂਪ ਦੇ ਵਿੱਚ ਆਏ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਖਾਸ ਕਰਕੇ ਜਿਹੜਾ ਸਾਡੇ ਨਗਰ ਦੇ ਨੌਜਵਾਨਾਂ ਦਾ ਸਾਥ ਰਿਹਾ ਹੈ, ਉਹਦੇ ਵਾਸਤੇ ਅਸੀਂ ਉਹਨਾਂ ਦੇ ਹਮੇਸ਼ਾ ਰਿਣੀ ਹੈ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।